ਵਿਜੀਲੈਂਸ ਨੇ ਥਾਰ ਵਾਲੀ ਬਰਖਾਸਤ ਮਹਿਲਾ ਪੁਲਿਸ ਮੁਲਾਜ਼ਮ ਨੂੰ ਕੀਤਾ ਅਦਾਲਤ ਵਿੱਚ ਪੇਸ਼, ਮਿਲਿਆ ਤਿੰਨ ਦਿਨ ਦਾ ਰਿਮਾਂਡ।
ਸਰ, ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ? ਅੱਜ ਪੇਸ਼ ਕੀਤੀ ਸੀ ਕੋਰਟ ਦੇ ਵਿੱਚ ਔਰ ਡਿਮਾਂਡ ਕਿੰਨੀ ਕੀਤੀ ਗਈ ਸੀ?
ਅਸੀਂ ਇਹਦੇ ਪੰਜ ਦਿਨ ਦਾ ਪੁਲਿਸ ਰਿਮਾਂਡ ਦੀ ਡਿਮਾਂਡ ਕੀਤੀ ਸੀਗੀ ਜੀ। ਸਾਨੂੰ ਤਿੰਨ ਦਿਨ ਦਾ ਰਿਮਾਂਡ ਮਿਲਿਆ ਔਰ ਉਨੱਤੀ ਤਰੀਕ ਨੂੰ ਤਿੰਨ ਵਜੇ ਤੱਕ ਆਨਰੇਬਲ ਕੋਰਟ ਨੇ ਸਾਨੂੰ ਪੇਸ਼ ਕਰਨ ਦਾ ਹੁਕਮ ਦਿੱਤਾ ਜੀ।
ਕੋਈ ਹੁਣ ਤੱਕ ਪੁੱਛਗਿੱਛ ਲਈ ਕੋਈ ਸਾਹਮਣੇ ਆਇਆ ਸਰ?
ਪੁੱਛਗਿੱਛ ਦੇ ਵਿੱਚ ਇਹਦੇ ਜਿਹੜੇ ਅਕਾਊਂਟਸ ਨੇ, ਉਹਦੇ ਵੈਰੀਫਾਈ ਕਰ ਰਹੇ ਹਾਂ ਅਸੀਂ। ਡਾਕੂਮੈਂਟਰੀ ਸਾਰੀ ਹੈਗੀ ਹੈ। ਬਾਕੀ ਕਿਉਂਕਿ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੈ, ਇਹਦੇ ਵਿੱਚ ਅਸੀਂ ਬਹੁਤ ਹੀ ਜ਼ਿਆਦਾ ਡਿਸਕਲੋਜ਼ ਨਹੀਂ ਕਰ ਸਕਦੇ। Thank you.
Sir, ਚੌਵੀ ਘੰਟੇ ਹੋ ਗਏ ਤੁਹਾਡੇ ਕੋਲੇ ਅਹ, ਰਾਤ ਗ੍ਰਿਫਤਾਰ ਕੀਤਿਆਂ ਨੂੰ, ਕੁਝ ਹੁਣ ਤੱਕ ਕੋਈ ਗੱਲ ਸਾਹਮਣੇ ਆਈ ਹੋਵੇ?
ਨਹੀਂ, ਡਿਟੇਲ ਅਸੀਂ ਸਾਰੀ ਉਹ ਸ਼ੇਅਰ ਨਹੀਂ ਕਰ ਸਕਦੇ।
ਅਫਸਾਨਾ ਖਾਨ ਦਾ ਕੀ ਰੋਲ ਸੀ?
ਅਫਸਾਨਾ ਖਾਨ ਦਾ ਕੋਈ ਰੋਲ ਨਹੀਂ ਹੈਗਾ ਜੀ।
ਸਰ, ਉਹਦੇ ਘਰੇ ਅਰੈਸਟ ਕੀਤਾ?
ਉਹਦੇ ਘਰ ਦੇ ਨਹੀਂ, ਉਹਦੀ ਸਿਸਟਰ ਦੇ ਘਰੋਂ ਅਰੈਸਟ ਕੀਤਾ। ਉਹ ਗਲਤ ਮੀਡੀਆ ਦੇ ਵਿੱਚ ਗੱਲ
ਸ਼ੱਕ ਹੈ ਸਰ, ਉਹਦੀ ਪ੍ਰਾਪਰਟੀ ਵੀ ਬਣੀ ਹੋਈ ਇਸ ਤਰੀਕੇ ਦੇ ਨਾਲ?
ਹਾਂਜੀ।
ਅਫਸਾਨਾ ਖਾਨ ਦੀ ਪ੍ਰਾਪਰਟੀ ਵੀ ਇਸ ਤਰੀਕੇ ਦੇ ਨਾਲ ਹੋਏਗੀ ਜਾਂ?
ਬਿਲਕੁਲ ਗਲਤ ਹੈ, ਕਿਉਂਕਿ ਇਸ ਨਾਲ ਸਾਡਾ ਕੋਈ ਮੈਟਰ ਨਹੀਂ ਹੈਗਾ ਜੀ। ਮੀਡੀਆ ਵੱਲੋਂ ਜਿਹੜਾ ਗਲਤ, ਮਤਲਬ ਕਿਸੇ ਜਿਹੜਾ ਸੋਸ਼ਲ ਮੀਡੀਆ ਚੱਲ ਰਿਹਾ ਗਲਤ ਆ। ਉਹ ਅਫਸਾਨਾ ਖਾਨ ਦੀ ਜਿਹੜੀ ਸਿਸਟਰ ਹੈਗੀ, ਉਹਦੇ ਘਰੋਂ ਇਹ ਰਾਉਂਡ ਅਪ ਹੋਈ ਆ। ਉਹਦੇ ਨਾਲ ਸਾਡਾ ਕੋਈ ਰਿਲੇਸ਼ਨ ਨਹੀਂ ਹੈਗਾ, ਸਿਰਫ ਉਹਦੇ ਘਰੋਂ ਰਾਉਂਡ ਅਪ।
ਸਰ, ਇੱਕ ਇਹਨਾਂ ਦੇ ਸਾਥੀ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਵੀ ਉਹਨਾਂ ਦੇ ਨਾਂ ਤੇ ਵੀ ਕੋਈ ਪ੍ਰਾਪਰਟੀ ਹੈ।
ਉਹ ਹਾਲੇ ਸਾਡਾ ਇਨਵੈਸਟੀਗੇਸ਼ਨ ਦਾ
ਸਰ, ਸੰਪਰਕ ਦੇ ਜਿਹੜੇ ਲੋਕ ਸੀ, ਉਹਨਾਂ ਦੀ ਵੀ ਜਾਂਚ ਕਰ ਰਹੀ ਹੈ ਵਿਜੀਲੈਂਸ? ਉਹਨਾਂ ਦੇ ਨਾਂ ਤੇ ਨਾ ਕੋਈ ਗਰੁੱਪ?
ਡਿਊਰਿੰਗ ਇਨਵੈਸਟੀਗੇਸ਼ਨ ਦੇਖੋ।
ਇੱਕ ਗੁਰਮੀਤ ਕੌਰ ਨੇ ਕੱਲ ਬੋਲਿਆ ਕਿ ਆਡੀ ਗੱਡੀ ਉਹਦੀ ਤੇ ਇੱਕ ਇਨੋਵਾ ਤੇ ਇੱਕ ਐਕਟਿਵਾ। ਕੀ ਹੈ ਜੀ ਤੁਹਾਡਾ, ਕਿਵੇਂ ਹੋ?
ਚਲਾ ਇਹ
ਇੱਥੇ ਖੜਾ ਮੇਰਾ WhatsApp।